ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਵਿੱਚ ਸ਼ੰਤ ਚੱਲ ਰਹੇ ਹਨ। ਚਾਰ ਸੌ ਸੈਂਤੀ ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ੰਤ ਆਰੰਭ ਹੁੰਦਾ ਹੈ, ਜਿਹਦੇ ਦੋ ਬੰਦ ਕੱਲ੍ਹ ਸੰਪੂਰਨ ਹੋਏ ਸੀ। ਤੀਜਾ ਬੰਦ ਮਹਾਰਾਜ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸੰਭਾਲੇ ਰਾਮ। ਇਹ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਮਨ ਨੂੰ ਸੰਬੋਧਨ ਕਰਦੇ ਹੋਏ ਬਚਨ ਕਰਦੇ ਹਨ, ਮੇਰਾ ਮਨੋ ਮੇਰਾ ਮਨ ਨਿਰਮਲ, ਸੱਚ ਸੰਭਾਲੇ ਰਾਮ। ਮਹਾਰਾਜ ਜੀ ਕਹਿੰਦੇ ਜਿਸ ਵੇਲੇ ਇਹ ਮਨੁੱਖ ਦਾ ਮਨ ਨਿਰਮਲ ਹੁੰਦਾ ਹੈ, ਮਹਾਰਾਜ ਜੀ ਕਹਿੰਦੇ ਉਸ ਵੇਲੇ ਉਹ ਸੱਚੇ ਮਾਲਕ ਦੇ ਰੰਗ ਵਿੱਚ ਰਤਿਆ ਜਾਂਦਾ ਹੈ। ਉਹ ਬਦੀ ਬੰਦਗੀ ਕਰਕੇ, ਭਜਨ ਕਰਕੇ, ਉਹਦਾ ਸਿਮਰਨ ਕਰਕੇ ਮਨ ਜਿਹੜਾ ਹੈ ਨਿਰਮਲ ਹੁੰਦਾ ਹੈ ਤੇ ਫਿਰ ਸੱਚ ਦੀ ਸੰਭਾਲ ਕਰਦਾ, ਸੱਚ ਦੇ ਵਿੱਚ ਲੀਨ ਹੁੰਦਾ, ਔਗਣ ਨੂੰ ਔਗਣਾਂ ਨੂੰ ਵਿਸਾਰ ਦਿੰਦਾ, ਤਿਆਗ ਦਿੰਦਾ ਤੇ ਗੁਣ ਜਿਹੜੇ ਹਨ ਉਹ ਇਕੱਤਰ ਕਰਨ ਲੱਗ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਮੇਰਾ ਮਨੋ ਮੇਰਾ ਮਨ, ਜਗਿਆਸੂ ਬਣ ਕੇ ਮਹਾਰਾਜ ਜੀ ਬੇਨਤੀ ਕਰਦੇ ਨੇ, ਕਹਿੰਦੇ ਮੇਰਾ ਮਨ ਮੇਰਾ ਮਨ ਨਿਰਮਲ। ਮਹਾਰਾਜ ਜੀ ਕਹਿੰਦੇ ਸਾਡਾ ਮਨ ਉਹਨੂੰ ਜਪ ਕੇ, ਧਿਆ ਕੇ, ਸਿਮਰ ਕੇ ਨਿਰਮਲ ਹੋ ਗਿਆ। ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਸੱਚ ਜਿਹੜਾ ਸੀ ਉਹ ਸਮਾ ਗਿਆ। ਅਵਗੁਣ ਮੇਟ ਅਵਗੁਣ ਮੇਟ ਚੱਲੈ, ਗੁਣ ਸੰਗਮ ਨਾਲੇ ਰਾਮ।
ਮਹਾਰਾਜ ਜੀ ਕਹਿੰਦੇ ਜਦੋਂ ਮਨ ਉਹਦੇ ਵਿੱਚ ਰਮ ਜਾਂਦਾ, ਨਿਰਮਲ ਹੋ ਜਾਂਦਾ ਪਿਆਰਿਓ, ਫਿਰ ਔਗਣ ਜਿਹੜੇ ਹਨ ਉਹ ਜਿਵੇਂ ਜਿਵੇਂ ਜ਼ਿੰਦਗੀ ਦੀ ਚਾਲ ਚੱਲਦੀ ਹੈ ਨਾ, ਜ਼ਿੰਦਗੀ ਚੱਲੀ ਜਾਂਦੀ ਹੈ, ਰੁਕਦੀ ਨਹੀਂ। ਜਦੋਂ ਮਨੁੱਖ ਰਸਤਾ ਖੁੰਝਦਾ ਤੇ ਔਗਣ ਇਕੱਠੇ ਕਰਦਾ ਜ਼ਿੰਦਗੀ 'ਚ, ਤੇ ਪਰ ਜਦੋਂ ਮਨ ਨਿਰਮਲ ਹੁੰਦਾ ਫਿਰ ਔਗਣ ਸਹਿਜੇ ਸਹਿਜੇ ਵਿਸਰ ਜਾਂਦੇ ਹਨ, ਖਤਮ ਹੁੰਦੇ ਹਨ। ਉਹ ਜ਼ਿੰਦਗੀ ਦੀ ਚਾਲ ਦੇ ਨਾਲ ਗੁਣ ਇਕੱਠੇ ਕਰਦਾ, ਗੁਣ ਜਿਹੜਾ ਉਹ ਇਕੱਤਰ ਕਰਦਾ, ਔਗਣਾਂ ਨੂੰ ਛੱਡਦਾ। ਇਹ ਗੁਰੂ ਦੀ ਸੰਗਤ ਦਾ ਲਾਭ ਹੈ, ਗੁਰੂ ਦੀ ਸੰਗਤ ਦਾ ਇੰਨਾ ਵੱਡਾ ਲਾਭ ਹੈ, ਪ੍ਰਾਪਤੀ ਹੈ ਕਿ ਮਨੁੱਖ ਜਿਹੜਾ ਹੈ ਕੌਵੇ ਤੋਂ ਹੰਸ ਬਣਦਾ। ਜਿਵੇਂ ਇੱਕ ਕੌਵਾ ਜਿਹੜਾ ਹੰਸ ਬਣ ਗਿਆ ਨਾ ਅੰਮ੍ਰਿਤ ਸਰੋਵਰ ਇਸ਼ਨਾਨ ਕਰਕੇ, ਇਸੇ ਤਰ੍ਹਾਂ ਮਨ ਕੌਵੇ ਦੀ ਤਰ੍ਹਾਂ ਕਾਲਾ ਹੈ, ਉਹ ਹੰਸ ਬਣ ਜਾਂਦਾ। ਸਹਿਜੇ ਸਹਿਜੇ ਔਗਣਾਂ ਰੂਪੀ ਚਿੱਕੜ ਲਹਿ ਜਾਂਦਾ, ਮਿਟ ਜਾਂਦਾ, ਅਵਗੁਣ ਮਿਟ ਚੱਲੇ। ਮਹਾਰਾਜ ਜੀ ਕਹਿੰਦੇ ਗੁਣ ਜਿਹੜਾ ਉਹ ਸਹਿਜੇ ਸਹਿਜੇ ਆਉਣੇ ਆਰੰਭ ਹੋ ਜਾਂਦੇ ਹਨ, ਫਿਰ ਔਗਣਾਂ ਨੂੰ ਤਿਆਗ ਕੇ ਗੁਰਮੁਖ ਬਣਦਾ ਮਨੁੱਖ। ਗੁਣ ਇਕੱਤਰ ਕਰ ਲੈਂਦਾ, ਔਗਣਾਂ ਨੂੰ ਛੱਡੀ ਜਾਂਦਾ। ਜਿਵੇਂ ਜਿਵੇਂ ਗੁਣ ਵੱਧਦੇ ਹਨ, ਔਗਣਾਂ ਦਾ ਨਾਸ ਹੁੰਦਾ, ਉਵੇਂ ਉਵੇਂ ਉਹ ਮਾਲਕ ਦੇ ਨੇੜੇ ਹੁੰਦਾ, ਉਹ ਪਰਮਾਤਮਾ ਨੂੰ ਪਛਾਣ ਲੈਂਦਾ, ਉਹਦੇ ਵਿੱਚ ਇੱਕ ਮਿੱਕ ਹੋ ਜਾਂਦਾ, ਨਿਰਮਲ ਹੋ ਜਾਂਦਾ ਮਨ, ਤੇ ਮਨ ਜਿਹੜਾ ਉਹ ਸੱਚ ਦੇ ਵਿੱਚ ਲੀਨ ਹੋ ਜਾਂਦਾ। ਅਵਗੁਣ ਪਰਹਰ ਕਰਨੀ ਸਾਰੀ, ਦਰ ਸਾਚੇ ਸਚਿਆਰੋ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਔਗਣ ਜਿਹੜਿਆਂ ਨੂੰ ਵਿਸਰ ਜਾਂਦੇ ਹਨ, ਅਵਗੁਣ ਪਰਹਰ ਕਰਨੀ ਸਾਰੀ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦੇ ਚਰਨਾਂ ਦੇ ਨਾਲ ਜੁੜਦਾ ਹੈ, ਉਹਦੇ ਦਰ ਨੂੰ ਪਛਾਣ ਲੈਂਦਾ, ਸੱਚ ਸਚਿਆਰੋ, ਸਚਿਆਰ ਬਣ ਜਾਂਦਾ, ਸੁੱਚਾ ਬਣ ਜਾਂਦਾ। ਜਿਵੇਂ ਬਾਹਰੋਂ ਅਸੀਂ ਸੁੱਚਾ ਹੋਣਾ ਚਾਹੁੰਦੇ ਹਾਂ ਨਾ, ਕੋਈ ਸਾਬਣ ਨਾਲ ਹੱਥ ਧੋਂਦਾ ਸੁੱਚੇ ਹੋਣ ਵਾਸਤੇ, ਇਸ਼ਨਾਨ ਕਰਦੇ ਹਾਂ, ਚਮੜੀ ਧੋਂਦੇ ਹਾਂ, ਕੱਪੜੇ ਧੋਂਦੇ ਹਾਂ। ਤੇ ਮਹਾਰਾਜ ਜੀ ਦੇ ਕਹਿੰਦੇ ਬੰਦਾ ਸੁੱਚਾ ਹੀ ਨਹੀਂ ਹੁੰਦਾ ਬਾਣੀ ਤੋਂ ਬਿਨਾਂ। ਬਾਣੀ ਤੋਂ ਬਿਨਾਂ ਅਸੀਂ ਸੁੱਚੇ ਹੀ ਨਹੀਂ ਹੋ ਸਕਦੇ। ਬਾਣੀ ਹੈ ਜਿਹੜੀ ਸੁੱਚਿਆਂ ਕਰਦੀ ਹੈ, ਮਨ ਨੂੰ ਸੁੱਧ ਕਰਦੀ ਹੈ। ਜਿੰਨਾ ਚਿਰ ਮਨ ਮੈਲਾ ਹੈ ਤੇ ਓਨਾ ਚਿਰ ਤਨ ਪੱਖੋਂ ਵੀ ਮੈਲੀ ਆ। ਜਦੋਂ ਮਨ ਨਿਰਮਲ ਹੋਇਆ ਉਦੋਂ ਵੀ ਉਦੋਂ ਅਸੀਂ ਸੁੱਧ ਹੋਵਾਂਗੇ, ਨਿਰਮਲ ਹੋਵਾਂਗੇ। ਤੇ ਬਾਣੀ ਦੇ ਨਾਲ ਹੀ ਇਹ ਨਿਰਮਲ ਹੋਣਾ ਮਨ। ਸਤਿਗੁਰੂ ਜੀ ਕਹਿੰਦੇ ਉਹ ਸੱਚ ਜਿਹੜਾ ਸੱਚੇ ਸਚਿਆਰ, ਉਹ ਸੱਚ ਦੀ ਮਹਾਰਾਜ ਜੀ ਕਹਿੰਦੇ ਪਛਾਣ ਕਰਕੇ ਅਸੀਂ ਸਚਿਆਰ ਬਣਨਾ, ਸੱਚੇ ਸਿੱਖ ਬਣਨਾ ਉਹਦੇ। ਮਹਾਰਾਜ ਜੀ ਕਹਿੰਦੇ ਫਿਰ ਜਦੋਂ ਅਵਗੁਣਾਂ ਦਾ ਨਾਸ ਹੁੰਦਾ ਹੈ ਤੇ ਮਨੁੱਖ ਜਿਹੜਾ ਉਹਦੇ ਦਰ ਦਾ ਸੇਵਕ ਬਣਦਾ, ਉੱਥੋਂ ਸਚਿਆਰ ਸਿੱਖ ਬਣ ਜਾਂਦਾ। ਆਵਣ ਜਾਣ ਠਾਕਰ ਹਾਏ, ਗੁਰਮੁਖ ਤਤ ਵਿਚਾਰੋ। ਆਵਣ ਜਾਣ ਜਿਹੜਾ ਜੰਮਣ ਮਰਨ ਉਹ ਗਵਾ ਲੈਂਦਾ, ਖਤਮ ਹੋ ਜਾਂਦਾ। ਆਵਣ ਜਾਣ ਠਾਕ ਰਹਾਏ, ਗੁਰਮੁਖ ਤਤ ਵਿਚਾਰੋ। ਮਹਾਰਾਜ ਜੀ ਕਹਿੰਦੇ ਗੁਰਮੁਖ ਉਹ ਮਾਲਕ ਦੇ ਗੁਣਾਂ ਦੀ ਵਿਚਾਰ ਨੂੰ ਸਮਝ ਲੈਂਦਾ ਹੈ। ਸਾਜਨ ਮੀਤ ਸੁਜਾਨ ਸਖਾ, ਤੂੰ ਸੱਚ ਮਿਲੈ ਵਡਿਆਈ। ਤੇ ਮਹਾਰਾਜ ਜੀ ਕਹਿੰਦੇ ਉਹ ਸਾਜਨ ਪਰਮੇਸ਼ਰ ਸੱਜਣ ਹੈ, ਸੱਚਾ ਮਿੱਤਰ ਹੈ, ਉਹ ਸਖਾ ਹੈ, ਤੂੰ ਸੱਚ ਮੇਰੇ ਵਡਿਆਈ। ਮਹਾਰਾਜ ਜੀ ਕਹਿੰਦੇ ਉਹ ਸੱਜਣ ਪਰਮਾਤਮਾ ਸਾਡਾ ਮਿੱਤਰ ਹੈ, ਉਹੀ ਮਿੱਤਰ ਹੈ, ਸੁਜਾਨ ਹੈ, ਸੂਝਵਾਨ, ਜਿਹਨੂੰ ਸਾਰਾ ਕੁਛ ਜਿਹੜਾ ਜਾਣਦਾ ਹੋਵੇ ਉਹਨੂੰ ਸੁਜਾਨ ਕਹਿੰਦੇ ਹਨ। ਉਹ ਸੂਝਵਾਨ ਸਖਾ ਹੈ ਸਾਡਾ, ਭਾਵ ਕਿ ਸਹਾਇਤਾ ਹੈ। ਤੂੰ ਸੱਚ ਮਿਲੈ, ਉਹਦੇ ਨਾਲ ਮਿਲ ਕੇ ਸੱਚ ਦੀਆਂ ਵਡਿਆਈਆਂ ਪਾਈ ਦੀਆਂ। ਮਹਾਰਾਜ ਜੀ ਕਹਿੰਦੇ ਉਹ ਵਡਿਆਈਆਂ ਪ੍ਰਾਪਤ ਹੋ ਜਾਂਦੀਆਂ ਹਨ, ਗੁਣ ਪ੍ਰਾਪਤ ਹੋ ਜਾਂਦੇ ਹਨ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਇਥੇ ਪਦ ਸੰਪੂਰਨ ਹੁੰਦਾ। ਮਹਾਰਾਜ ਜੀ ਬੇਨਤੀ ਕਰਦਾ, ਨਾਨਕ ਨਾਮ ਰਤਨ ਮਾਨ। ਮਹਾਰਾਜ ਜੀ ਕਹਿੰਦੇ ਮੇਰੇ ਵਿੱਚ ਮੈਨੂੰ ਕਹਿੰਦੇ ਰਾਮ ਰੂਪੀ ਰਤਨ ਪ੍ਰਾਪਤ ਹੋ ਗਏ, ਹਿਰਦੇ ਵਿੱਚ ਉਹ ਪਰਮੇਸ਼ਰ ਦੇ ਗੁਣਾਂ ਦਾ ਪ੍ਰਕਾਸ਼ ਹੋ ਗਿਆ। ਨਾਮ ਰਤਨ ਪ੍ਰਗਾਸਿਆ, ਐਸੀ ਗੁਰਮਤਿ ਪਾਈ। ਮਹਾਰਾਜ ਜੀ ਕਹਿੰਦੇ ਮੱਤ ਕਿੱਥੋਂ ਪਾਈ ਹੈ, ਇਹ ਮੱਤ ਕਿੱਥੋਂ ਮਿਲੀ ਹੈ? ਮਹਾਰਾਜ ਜੀ ਕਹਿੰਦੇ ਗੁਰੂ ਦੀ ਮੱਤ ਗੁਰੂ ਤੋਂ ਹੀ ਮਿਲਣੀ ਸੀ। ਗੁਰੂ ਦੀ, ਸੱਚੇ ਗੁਰੂ ਦੀ ਪ੍ਰਾਪਤੀ ਨਾਲ ਗੁਰਮਤਿ ਪਾਈ, ਗੁਰੂ ਤੋਂ ਇਹ ਮੱਤ ਪਾ ਕੇ ਨਾਨਕ ਮਹਾਰਾਜ ਜੀ ਕਹਿੰਦੇ ਨਾਮ ਰਤਨ ਮੇਰੇ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਨਾਮ ਰਤਨਾਂ ਦਾ ਪ੍ਰਕਾਸ਼ ਹੋ ਗਿਆ। ਅਗਲਾ ਪਦ ਮਹਾਰਾਜ ਜੀ ਚੌਥਾ ਆਰੰਭ ਕਰਦੇ ਹਨ। ਸੱਚ ਅੰਜਨੋ ਅੰਜਨ ਸਾ ਨਿਰੰਜਨ ਰਾਤਾ ਰਾਮ। ਜਦੋਂ ਮਹਾਰਾਜ ਜੀ ਕਹਿੰਦੇ ਅੰਜਨ ਪਾ ਲਿਆ ਸੁਰਮਾ, ਮਹਾਰਾਜ ਜੀ ਕਹਿੰਦੇ ਜਦੋਂ ਗਿਆਨ ਦਾ ਸੁਰਮਾ ਪ੍ਰਾਪਤ ਹੋ ਗਿਆ, ਨਿਰੰਜਨ ਰਾਤਾ ਰਾਮ, ਕਹਿੰਦੇ ਫਿਰ ਉਹ ਨਿਰੰਜਨ ਪਰਮਾਤਮਾ ਦੇ ਨਾਲ ਰੰਗ, ਉਹਦੇ ਰੰਗ ਵਿੱਚ ਰਤਿਆ ਗਿਆ। ਜਦੋਂ ਸੱਚੇ ਗੁਰਾਂ ਨੇ ਸ਼ਬਦ ਰੂਪੀ ਅੰਜਨ ਪਾਤਾ ਨਾ, ਸੱਚੇ ਗੁਰਾਂ ਨੇ ਨਾਮ ਰੂਪੀ ਅੰਜਨ ਨੇਤਰ ਦੇ ਵਿੱਚ ਪਾਤਾ ਸੁਰਮਾ, ਉਹ ਗਿਆਨ ਰੂਪੀ ਨੇਤਰ ਖੁੱਲ੍ਹ ਗਿਆ। ਜਿਵੇਂ ਸੁਰਮਾ ਪਾਉਂਦੇ ਨਾ ਅੱਖਾਂ ਨੂੰ ਸੀਕ ਕਰਨ ਵਾਸਤੇ ਸੰਸਾਰੀ ਨੇਤਰਾਂ ਨੂੰ, ਕਹਿੰਦਾ ਸੁਰਮਾ ਪਾ ਲਈਏ ਰੜਕ ਪੈਂਦੀ ਹੈ, ਠੀਕ ਹੋ ਜਾਵੇਗੀ। ਇਸੇ ਤਰ੍ਹਾਂ ਹੀ ਗਿਆਨ ਰੂਪੀ ਸੁਰਮਾ ਗੁਰੂ ਪਾਉਂਦਾ ਤੇ ਗਿਆਨਤਾ ਦਾ ਜਿਹੜਾ ਅੰਧੇਰਾ ਨਾਸ ਹੋ ਜਾਂਦਾ, ਉਹ ਗਿਆਨ ਦਾ ਨੇਤਰ ਜਿਹੜਾ ਬੰਦ ਸੀ ਖੁੱਲ੍ਹ ਜਾਂਦਾ। ਮਹਾਰਾਜ ਜੀ ਇੱਥੇ ਬਚਨ ਕਰਦੇ ਨੇ, ਸੱਚ ਅੰਜਨੋ ਅੰਜਨ ਸਾ ਨਿਰੰਜਨ ਰਾਤਾ ਰਾਮ। ਜਦੋਂ ਉਹਨੂੰ ਪਾ ਲਿਆ ਮਹਾਰਾਜ ਜੀ ਕਹਿੰਦੇ ਗਿਆਨ ਰੂਪੀ ਸੁਰਮਾ ਗੁਰੂ ਤੋਂ, ਉਹ ਨਿਰੰਜਨ ਪਰਮਾਤਮਾ ਦੇ ਰੰਗ ਵਿੱਚ ਮਹਾਰਾਜ ਜੀ ਕਹਿੰਦੇ ਰਤੇ ਗਏ। ਮਨ ਤਨ ਰਵ ਰਿਹਾ ਜਗ ਜੀਵਨੋ ਦਾਤਾ ਰਾਮ। ਮਹਾਰਾਜ ਜੀ ਕਹਿੰਦੇ ਫਿਰ ਮਨ ਅਤੇ ਤਨ ਦੋਵੇਂ ਰਤੇ ਜਾਂਦੇ ਹਨ। ਜਗ ਜੀਵਨ ਉਸੇ ਜਿਹੜਾ ਜਗਤ ਨੂੰ ਜਿਉਂਦਿਆਂ ਰੱਖਣ ਵਾਲਾ ਮਾਲਕ ਹੈ ਧਰਤੀ ਦਾ ਜੀਵਨ ਹਾਰਾ। ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਕਰ ਲਈ, ਉਹ ਜਗ ਜੀਵਨ ਹਾਰੇ ਨੂੰ ਪਾ ਲਿਆ। ਤਨ ਮਨ ਰਵ ਰਿਹਾ ਜਗ ਜੀਵਨੋ ਦਾਤਾ ਰਾਮ। ਉਹ ਦਾਤਾਂ ਦੇਣ ਵਾਲਾ ਪ੍ਰਮਾਤਮਾ, ਜਿਉਂਦਿਆਂ ਰੱਖਣ ਵਾਲਾ, ਜਗਤ ਨੂੰ ਪਾਲਣ ਵਾਲਾ, ਉਹਨੂੰ ਮਨ ਅਤੇ ਤਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਰਵ ਗਿਆ, ਪ੍ਰਕਾਸ਼ ਹੋ ਗਿਆ। ਜਗ ਜੀਵਨ ਦਾਤਾ ਹਰ ਮਨ ਰਾਤਾ ਸਹਿਜ ਮਿਲੇ ਮਿਲਾਇਆ। ਜਗ ਜੀਵਨ ਦਾਤਾ, ਜਗਤ ਦਾ ਮਾਲਕ, ਦਾਤਾਂ ਦੇਣ ਵਾਲਾ ਹਰੀ, ਉਹ ਮਨ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਰਤਿਆ ਗਿਆ। ਉਹਦੇ ਵਿੱਚ ਜਦੋਂ ਮਨ ਰਤ ਗਿਆ ਰਤਿਆ ਗਿਆ, ਮਹਾਰਾਜ ਜੀ ਕਹਿੰਦੇ ਸਹਿਜ ਮਿਲੇ ਮਿਲਾਇਆ, ਫਿਰ ਆਤਮਾ ਜਿਹੜੀ ਹੈ ਉਹ ਉਹਦੇ ਵਿੱਚ ਲੀਨ ਹੋ ਗਈ, ਸਹਿਜ ਅਵਸਥਾ ਪ੍ਰਾਪਤ ਹੋ ਗਈ, ਫੁਰਨਿਆਂ ਤੋਂ ਰਹਿਤ ਉਹਦਾ ਮੇਲ ਹੋ ਗਿਆ, ਉਹਦੀ ਪ੍ਰਾਪਤੀ ਹੋ ਗਈ। ਸਾਧ ਸਭਾ ਸੰਤ ਕੀ ਸੰਤਾਂ ਕੀ ਸੰਗਤ ਨਦਰ ਪ੍ਰਭੂ ਸੁਖ ਪਾਇਆ। ਮਹਾਰਾਜ ਜੀ ਦੇਖੋ ਦੱਸ ਰਹੇ ਹਨ ਸੰਗਤ ਦਾ ਫਲ। ਮਹਾਰਾਜ ਜੀ ਕਹਿੰਦੇ ਜਦੋਂ ਦੀ ਅਸੀਂ ਸੰਗਤ ਕੀਤੀ, ਸਾਧ ਸਭਾ, ਸਤ ਸੰਗਤ ਨੂੰ ਕਹਿੰਦੇ ਹਨ। ਜਿਵੇਂ ਹੁਣ ਅਸੀਂ ਸਭਾ 'ਚ ਬੈਠੇ ਹਾਂ, ਸਤਿਗੁਰਾਂ ਦੀ ਸਭਾ 'ਚ, ਇਹ ਸੰਗਤ ਹੈ। ਸਾਧ ਸਭਾ ਸੰਤਾਂ ਕੀ ਸੰਗਤ, ਸਤਿਗੁਰੂ ਦੀ ਸੰਗਤ ਜਦੋਂ ਕੀਤੀ, ਮਹਾਰਾਜ ਜੀ ਕਹਿੰਦੇ ਨਦਰ ਪ੍ਰਭੂ ਸੁਖ ਪਾਇਆ, ਫਿਰ ਉਹਦੀ ਨਦਰ ਹੋਈ ਸਾਡੇ ਤੇ। ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੀ ਸੰਗਤ ਵਿੱਚ ਸਾਧ ਸੰਗਤ ਕੀਤੀ, ਸਤ ਪਰਮੇਸ਼ਰ ਦੀ ਸੰਤਾਂ ਦੀ ਗੁਰਮੁਖਾਂ ਦੀ ਸੰਗਤ ਵਿੱਚ ਬੈਠੇ, ਤੇ ਉੱਥੇ ਨਦਰ ਹੋਣੀ ਸੀ ਨਾ ਗੁਰੂ ਦੀ, ਸੱਚੇ ਪ੍ਰਭੂ ਦੀ। ਤੇ ਮਹਾਰਾਜ ਜੀ ਕਹਿੰਦੇ ਉਹਦੇ ਨਦਰ ਕਰਤੀ, ਮਿਹਰ ਕਰਤੀ। ਨਦਰ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਜਿਹੜਾ ਸੁੱਖ ਚਾਹੀਦਾ ਸੀ ਉਹ ਮਿਲ ਪਿਆ, ਉਹ ਸੁੱਖ ਪਾ ਲਿਆ। ਜਿਹੜਾ ਸੁੱਖ ਬਾਹਰੋਂ ਅਸੀਂ ਸਮਝਦੇ ਸੀ ਕਿ ਲੱਭ ਜਾਵੇ, ਉਹ ਆਤਮਾ ਦਾ ਸੁੱਖ ਸੀ। ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੋ ਗਈ। ਹਰ ਕੀ ਭਗਤ ਰਤੈ ਬੈਰਾਗੀ ਚੁਕੇ ਮੋਹ ਪਿਆਸਾ। ਇਹ ਹਰੀ ਦੀ ਭਗਤੀ ਮਹਾਰਾਜ ਜੀ ਕਹਿੰਦੇ ਜਦੋਂ ਰਤਿਆ ਜਾਂਦਾ ਮਨੁੱਖ ਤੇ ਫਿਰ ਬੈਰਾਗਵਾਨ ਹੁੰਦਾ ਮਨੁੱਖ। ਹਰ ਕੀ ਭਗਤ ਰਤੇ ਬੈਰਾਗੀ, ਕਹਿੰਦੇ ਮੈਂ ਹਰੀ ਦੀ ਭਗਤ ਵਿੱਚ ਬੈਰਾਗੀ ਹੋ ਗਿਆ, ਬੈਰਾਗਵਾਨ ਹੋ ਗਿਆ, ਉਹਦੀ ਭਗਤੀ ਕਰਕੇ ਨਾਮ ਦਾ ਰੰਗ ਚੜ੍ਹ ਗਿਆ। ਚੁੱਕੇ ਮੋਹ ਪਿਆਸਾ, ਮਾਰ ਦਾ ਮੋਹ ਜਿਹੜਾ ਸੀ, ਜਿਹੜੀ ਪਿਆਸ ਸੀ ਫੁਰਨਿਆਂ ਦੀ, ਮਹਾਰਾਜ ਜੀ ਕਹਿੰਦੇ ਉਹ ਲਹਿ ਗਈ।
ਵੈਰਾਗੀ ਬਣ ਗਿਆ ਨਾ, ਜਦੋਂ ਉਹਦੇ ਵੈਰਾਗ, ਉਹਦੇ ਹਿਰਦੇ ਵਿੱਚ ਵੈਰਾਗ ਧਾਰਨ ਕਰ ਲਿਆ, ਵੈਰਾਗ ਆ ਗਿਆ, ਫਿਰ ਜਿਹੜਾ ਬਾਹਰਲਾ ਮੋਹ ਸੀ ਉਹ ਖਤਮ ਹੋ ਗਿਆ, ਮੋਹ ਚੁੱਕਿਆ ਗਿਆ, ਪਿਆਸ ਮਿਟ ਗਈ। ਜਿਹੜੀ ਪਿਆਸ ਵਾਰ-ਵਾਰ ਮਨ ਨੂੰ ਲੱਗਦੀ ਸੀ ਕਦੀ ਆਹ ਵੀ ਪ੍ਰਾਪਤ ਹੋ ਜੇ, ਹੁਰਨਿਆਂ ਦੀ ਪਿਆਸ ਮਿਟ ਗਈ, ਅੰਦਰੋਂ ਭਗਤੀ ਦਾ ਵੈਰਾਗ ਜਾਗ ਪਿਆ, ਪ੍ਰਾਪਤ ਹੋ ਗਿਆ। ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਅਖੀਰਲੀ ਤੁਕ ਉਚਾਰਨ ਕਰਦੇ ਹਨ, ਨਾਨਕ ਹਉਮੈ ਮਾਰ ਪਤੀਜੈ ਵਿਰਲੇ ਦਾਸ ਉਦਾਸਾ। ਇਹ ਮਹਾਰਾਜ ਜੀ ਕਹਿੰਦੇ ਜਗਤ ਵਿੱਚ ਵਿਰਲੇ ਹਨ, ਵਿਰਲੇ ਉਹਦੇ ਜਨ ਹਨ, ਗੁਰਮੁਖ ਹਨ, ਭਗਤ ਹਨ, ਨਹੀਂ ਤਾਂ ਜਗਤ ਹਉਮੈ ਨੇ ਮਾਰਿਆ ਪਿਆ, ਹਉਮੈ ਨੇ ਮਾਰ ਲਿਆ ਜਗਤ ਨੂੰ, ਸ੍ਰਿਸ਼ਟੀ ਨੂੰ। ਨਾਨਕ ਹਉਮੈ ਮਾਰ ਪਤੀਜੇ, ਸਾਰੇ ਇਸ ਦੇ ਵਿੱਚ ਪਤੀਜੇ ਪਏ ਹਨ, ਫਸੇ ਪਏ ਹਨ। ਇਸ ਹਉਮੈ ਦੇ ਮੋਹ ਦੇ ਵਿੱਚ ਫਸ ਕੇ ਅਸੀਂ ਮਰ ਜਾਂਦੇ ਹਾਂ ਆਤਮਾ ਪੱਖੋਂ। ਅਸੀਂ ਸੋਚਦੇ ਹਾਂ ਕਿ ਮੌਤ ਨਾ ਆ ਜਾਵੇ, ਡਰਦੇ ਹਾਂ ਮੌਤ ਤੋਂ, ਪਰ ਪਹਿਲੋਂ ਹੀ ਮੌਤ ਤੋਂ ਅਸੀਂ ਮਰੇ ਪਏ ਹਾਂ। ਕਾਹਦੇ ਵਿੱਚ? ਹਉਮੈ ਦੇ ਵਿੱਚ ਮਰੇ ਪਏ ਹਾਂ, ਪਤੀਜੇ ਤੋਂ ਫਸੇ ਪਏ ਹਾਂ। ਮਹਾਰਾਜ ਜੀ ਕਹਿੰਦੇ ਵਿਰਲਾ ਕੋਈ ਨਜ਼ਰ ਆਉਂਦਾ ਗੁਰਮੁਖ, ਵਿਰਲਾ ਦਾਸ ਉਦਾਸਾ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਉਦਾਸੀ ਤੇਰਾ ਦਾਸੀ ਸੰਤ ਹੈ, ਤੇਰਾ ਭਗਤ ਹੈ, ਗੁਰਮੁਖ ਹੈ, ਜਿਹੜਾ ਤੈਨੂੰ ਪਾ ਲੈਂਦਾ, ਤੇਰੇ ਗੁਣਾਂ ਨੂੰ ਧਾਰਨ ਕਰਕੇ ਹਉਮੈ ਦਾ ਰੋਗ ਮਾਰ ਲੈਂਦਾ ਤੇ ਤੇਰੀ ਭਗਤੀ ਵਿੱਚ ਲੀਨ ਹੋ ਕੇ ਤੇਰੀ ਉਦਾਸੀ ਪ੍ਰਾਪਤ ਕਰ ਲੈਂਦਾ ਹੈ। ਜਿਨ੍ਹਾਂ ਨੂੰ ਕਿਹਾ ਨਾ ਮਹਾਰਾਜ ਨੇ, ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ, ਗ੍ਰਸਤ ਵਿੱਚ ਹੀ ਦਾਸੀ, ਗ੍ਰਸਤ ਮਾਰਗ ਵਿੱਚ ਹੀ ਦਾਸੀ ਬਣ ਜਾਂਦਾ। ਉਹ ਗ੍ਰਸਤ ਧਾਰਨ ਕੀਤੀ ਹੋਈ ਵੀ ਉਦਾਸ ਹੋ ਜਾਂਦਾ। ਉਹ ਸੰਸਾਰ ਵਿੱਚ ਤਾਂ ਵਿਚਰਦਾ। ਮਹਾਰਾਜ ਜੀ ਕਹਿੰਦੇ ਸੰਸਾਰ ਵਿੱਚ ਵਿਚਰਦੇ ਹੋਏ ਵੀ ਉਹ ਸੰਸਾਰ ਨਾਲੋਂ ਅਲੱਗ ਹੋ ਜਾਂਦਾ। ਉਹ ਆਪਾਂ ਨੂੰ ਦਿਖਦਾ ਕਿ ਆਮ ਆਦਮੀ ਹੈ, ਆਮ ਮਨੁੱਖ ਹੈ, ਸੰਸਾਰ ਵਿੱਚ ਵਿਚਰਦਾ, ਧੀਆਂ ਪੁੱਤਰਾਂ ਵਿੱਚ, ਪਰਿਵਾਰ ਵਿੱਚ, ਪਰ ਉਹ ਰਹਿੰਦੇ ਹੋਏ ਵੀ ਦਾਸੀ ਹੋ ਜਾਂਦਾ। ਕਿਉਂ? ਉਹ ਨਾਮ ਦੇ ਨਾਲ ਆਪਣਾ ਚਿੱਤ, ਆਪਣਾ ਮਨ ਉਧਰ ਅਰਪਣ ਕਰ ਦਿੰਦਾ। ਜਦੋਂ ਮਨ ਉਹਦਾ ਹੋ ਜਾਂਦਾ, ਹੁਰਨਿਆ ਰਹਿਤ ਹੋ ਜਾਂਦਾ, ਫਿਰ ਸੰਸਾਰ ਦਾ ਪਤਾ ਲੱਗ ਜਾਂਦਾ ਕੀ ਸੁਪਨਾ ਸੰਸਾਰ ਹੈ। ਇੱਥੇ ਕੋਈ ਵੀ ਵਸਤੂ, ਕੋਈ ਵੀ ਰਿਸ਼ਤਾ ਆਤਮਾ ਦੇ ਨਾਲ ਨਹੀਂ ਜੁੜਨਾ, ਆਤਮਾ ਨਾਲ ਨਹੀਂ ਨਿਭਣਾ। ਜਿਸ ਜਿਸ ਤਰ੍ਹਾਂ ਪਿਛਲੇ ਬੰਦ ਵਿੱਚ ਮਹਾਰਾਜ ਨੇ ਦੱਸਿਆ ਸੀ ਨਾ, ਮਾਤ ਪਿਤਾ ਭਾਈ ਸੁਤ ਚਤੁਰਾਈ ਸੰਗ ਨਾ ਸੰਪੇ ਨਾਲੇ। ਕਹਿੰਦੇ ਇਹਦੇ ਚ ਕੋਈ ਵੀ ਨਾਲ ਨਹੀਂ ਜਾਣਾ। ਪਿਛਲੇ ਬੰਦ ਵਿੱਚ ਮਹਾਰਾਜ ਨੇ ਦੱਸਿਆ ਸੀ, ਹਉਮੈ ਮਮਤਾ ਮਾਇਆ ਸੰਗ ਨਾ ਜਾਈ RAM। ਕਹਿੰਦੇ ਹਉਮੈ ਇਹ ਮਮਤਾ ਮਾਇਆ ਇਹ ਕਿਸੇ ਵਿੱਚੋਂ, ਇਹਦੇ ਵਿੱਚੋਂ ਕੋਈ ਵੀ ਚੀਜ਼ ਨਾਲ ਨਹੀਂ ਜਾਣੀ। ਮਾਤ ਪਿਤਾ ਭਾਈ ਸੁਤ ਚਤੁਰਾਈ, ਚਤੁਰਾਈ ਬਹੁਤੀ ਸਿਆਣਪ ਅਤੇ ਮਾਂ ਪਿਓ ਭਾਈ ਸੁੱਤ ਬੰਤਾ ਇਸਤਰੀ ਭਾਈ ਬੰਦੀ ਸਭ ਸੰਪੇ ਹੈ। ਇਸ ਸੰਸਾਰ ਵਿੱਚ ਹੀ ਹਨ ਸਾਡੇ ਨਾਲ। ਆਤਮਾ ਦਾ ਇਸ ਸਰੀਰ ਵਿੱਚੋਂ ਵੱਖ ਹੋਣਾ ਨਾ, ਜਦੋਂ ਆਤਮਾ ਨੇ ਉਹਦੇ ਨਾਲ ਸਾਡਾ ਇਹ ਸਰੀਰ ਸੰਸਾਰੀ ਰਿਸ਼ਤਿਆਂ ਦਾ ਕੋਈ ਤਾਲ ਮੇਲ ਨਹੀਂ, ਕੋਈ ਸੰਬੰਧ ਨਹੀਂ ਹੈ। ਓਨਾ ਚਿਰ ਹੀ ਹੈ ਜਿੰਨਾ ਚਿਰ ਇਹ ਪੰਜਾਂ ਤੱਤਾਂ ਦਾ ਸਰੀਰ ਹੈ, ਮਨੁੱਖਾ ਜਨਮ ਹੈ, ਓਨਾ ਚਿਰ ਹੀ ਸਾਨੂੰ ਮੋਹ ਹੈ। ਆ ਇੱਕ ਦੂਜੇ ਨਾਲ ਮੋਹ ਹੈ ਨਾ, ਜਦੋਂ ਮੋਹ ਟੁੱਟ ਜਾਂਦਾ, ਸਰੀਰ ਭੱਜਦਾ, ਘੜਾ ਭੱਜਦਾ ਏ, ਤੇ ਉਸ ਤੋਂ ਬਾਅਦ ਕਿਹੜਾ ਮੋਹ ਰਹਿੰਦਾ ਹੈ? ਦੇਖਦੇ ਹਾਂ ਨਾ, ਜਿਵੇਂ ਸਰੀਰ ਖਤਮ ਹੁੰਦਾ, ਮੋਹ ਟੁੱਟ ਜਾਂਦਾ ਨਾਲ ਹੀ, ਤੇ ਨਾਲ ਹੀ ਆਪਾਂ ਭੱਜਣਾ ਸ਼ੁਰੂ ਕਰ ਦਿੰਦੇ ਹਾਂ। ਸ਼ਾਮ ਤੱਕ ਹੀ ਬਸ ਸਮਾਂ ਕੱਟਦੇ ਹਾਂ, ਘੱਟ ਫੁੱਟੇ ਕੋਈ ਬਾਤ ਨਾ ਪੁੱਛੈ, ਖਾਡੋ ਕੱਢ ਹੋਈ। ਜਿਹੜਾ ਸਰੀਰ ਦੇ ਨਾਲ ਇੰਨਾ ਮੋਹ ਸੀ, ਮਾਂ ਪਿਓ ਦਾ ਮੋਹ ਸੀ, ਪੁੱਤਰਾਂ ਧੀਆਂ ਦਾ ਮੋਹ ਸੀ, ਘਰ ਵਾਲੀ ਦਾ ਮੋਹ ਸੀ, ਦੋਸਤ ਮਿੱਤਰਾਂ ਦਾ ਮੋਹ ਸੀ, ਉਹ ਮੋਹ ਟੁੱਟ ਗਿਆ ਨਾਲ ਹੀ। ਇਹ ਘਟ ਫੁੱਟਿਆ, ਆਤਮਾ ਨਿਕਲੀ ਤੇ ਸੰਬੰਧ ਸੀ ਇਕੱਲਾ ਸਰੀਰ ਦੇ ਨਾਲ, ਉਹ ਸੰਬੰਧ ਟੁੱਟ ਗਿਆ ਤੇ ਰਿਸ਼ਤੇ ਟੁੱਟ ਗਏ, ਸਾਰਾ ਕੁਝ ਟੁੱਟ ਗਿਆ। ਇਹ ਕਰਮ ਇਸ ਕਰਕੇ ਮਹਾਰਾਜ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਹਨ ਕਿ ਇਹ ਕਰਮ ਰਿਸ਼ਤੇ ਹਨ ਭਾਈ। ਇਹ ਸੰਸਾਰ ਵਿੱਚ ਹੀ ਕਰਮ ਰਿਸ਼ਤਿਆਂ ਦੀ ਪ੍ਰਾਪਤੀ ਹੋਈ, ਵਸਤੂਆਂ ਦੀ ਪ੍ਰਾਪਤੀ ਹੋਈ, ਇਹ ਸੰਸਾਰ ਵਿੱਚ ਹੀ ਪਿਆਰਿਓ ਸਾਡੇ ਰਿਸ਼ਤੇ ਖਤਮ ਹੋ ਜਾਣੇ ਆ। ਆਤਮਾ ਹੈ ਜਿਹੜੀ ਪਰਮਾਤਮਾ ਦੀ ਅੰਸ਼ ਹੈ, ਇਹ ਉਹਦੇ ਵਿੱਚ ਮਿਲਦੀ ਹੈ, ਤਾਂ ਮਿਲਦੀ ਹੈ ਜੇ ਸਰੀਰ ਵਿੱਚ ਰਹਿੰਦੇ ਬਾਣੀ ਪੜ੍ਹੀਏ, ਭਗਤੀ ਕਰੀਏ, ਔਗੁਣਾਂ ਨੂੰ ਛੱਡ ਕੇ ਗੁਣ ਧਾਰਨ ਕਰੀਏ, ਤਾਂ ਇਹਦਾ ਮੇਲ ਹੋ ਜਾਂਦਾ। ਇਹ ਜੂਨਾਂ ਤੋਂ ਰਹਿਤ ਹੋ ਜਾਂਦੀ ਹੈ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਮਹਾਰਾਜ ਜੀ ਇੱਥੇ ਇਹ ਸ਼ੰਤ ਸੰਪੂਰਨ ਕਰਦੇ ਹਨ। ਕੱਲ੍ਹ ਨੂੰ ਅਗਲਾ ਸ਼ੰਤ ਆਰੰਭ ਹੋਵੇਗਾ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।